ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉੱਤਰਾਖੰਡ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਪਹੁੰਚੇ, ਜਿਸ ਪਿੰਡ ਦਾ ਨਾਮ ਗੋਰਖਮਤਾ ਸੀ ਅਤੇ ਇਸ ਪਿੰਡ ਵਿੱਚ ਗੋਰਖਨਾਥ ਦੇ ਬਹੁਤ ਸਾਰੇ ਚੇਲੇ ਰਹਿੰਦੇ ਸਨ, ਜਿਨ੍ਹਾਂ ਨੂੰ ਜੋਗੀ ਜਾਂ ਫਿਰ ਸਿੱਧਾਂ ਦੇ ਨਾਮ ਨਾਲ ਵੀ ਲੋਕ ਜਾਣਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੋਰਖਮਥਾ ਪਿੰਡ ਵਿੱਚ ਪਹੁੰਚ ਕੇ ਇੱਕ ਪਿੱਪਲ ਦੇ ਰੁੱਖ ਥੱਲੇ ਆਪਣਾ ਡੇਰਾ ਲਗਾ ਲਿਆ। ਗੁਰੂ ਜੀ ਨੇ ਜਿਸ ਪਿੱਪਲ ਦੇ ਥੱਲੇ ਆਪਣਾ ਡੇਰਾ ਲਗਾਇਆ ਸੀ, ਉਹ ਪਿੱਪਲ ਸੁੱਕਿਆ ਹੋਇਆ ਸੀ। ਤਾਂ ਗੁਰੂ ਜੀ ਜਿਵੇਂ ਹੀ ਉਸ ਪਿੱਪਲ ਦੇ ਰੁੱਖ ਦੇ ਥੱਲੇ ਪਹੁੰਚੇ ਤਾਂ ਉਹ ਪਿੱਪਲ ਤੁਰੰਤ ਹੀ ਹਰਾ ਭਰਾ ਹੋਣਾ ਸ਼ੁਰੂ ਹੋ ਗਿਆ। ਜਦੋਂ ਇਸ ਗੱਲ ਦਾ ਪਤਾ ਸਿੱਧਾਂ ਨੂੰ ਲੱਗਾ ਤਾਂ ਉਹ ਗੁਰੂ ਜੀ ਦੇ ਨਾਲ ਈਰਖਾ ਕਰਨ ਲੱਗੇ ਤੇ ਉਹਨਾਂ ਨੇ ਗੁਰੂ ਜੀ ਨੂੰ ਕਰਾਮਾਤਾਂ ਵਿਖਾਉਣੀਆਂ ਸ਼ੁਰੂ ਕਰ ਦਿੱਤੀਆਂ। ਸਿੱਧਾਂ ਨੇ ਆਪਣੀਆਂ ਕਰਾਮਾਤਾਂ ਦੇ ਨਾਲ ਪਿੱਪਲ ਦੇ ਰੁੱਖ ਨੂੰ ਹਵਾ ਵਿੱਚ ਉਡਾਉਣ ਦੇ ਲਈ ਮੰਤਰ ਪੜ੍ਹਨੇ ਸ਼ੁਰੂ ਕਰ ਦਿੱਤੇ ਤੇ ਜਦੋਂ ਪਿੱਪਲ ਦਾ ਰੁੱਖ ਹਵਾ ਵਿੱਚ ਉੱਡਣ ਲਈ ਆਪਣੀਆਂ ਜੜ੍ਹਾਂ ਨੂੰ ਜ਼ਮੀਨ ਵਿੱਚੋਂ ਪੁੱਟ ਕੇ ਬਾਹਰ ਆਉਣ ਲੱਗਾ ਤਾਂ ਗੁਰੂ ਜੀ ਨੇ ਆਪਣਾ ਪੰਜਾ ਉਸ ਪਿੱਪਲ ਵੱਲ ਨੂੰ ਕਰ ਦਿੱਤਾ ਤਾਂ ਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਪਿੱਪਲ ਉੱਥੇ ਹੀ ਰੁਕ ਗਿਆ। ਅੱਜ ਵੀ ਉਹ ਪਿੱਪਲ ਉੱਥੇ ਹੀ ਮੌਜੂਦ ਹੈ ਤੇ ਉਸੇ ਤਰ੍ਹਾਂ ਹੀ ਖੜਾ ਹੈ। ਉਹਨਾਂ ਦਿਨਾਂ ਵਿੱਚ ਠੰਡ ਬਹੁਤ ਪੈ ਰਹੀ ਸੀ ਤੇ ਜਦੋਂ ਰਾਤ ਪਈ ਤਾਂ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਭਾਈ ਮਰਦਾਨਿਆ, ਜਾ ਜਾ ਕੇ ਸਿੱਧਾਂ ਕੋਲੋਂ ਥੋੜ੍ਹੀ ਜਿਹੀ ਅੱਗ ਲੈ ਕੇ ਆ ਤਾਂ ਕਿ ਅਸੀਂ ਰਾਤ ਨੂੰ ਅੱਗ ਸੇਕ ਸਕੀਏ। ਭਾਈ ਮਰਦਾਨਾ ਗੁਰੂ ਜੀ ਦੀ ਆਗਿਆ ਮੰਨ ਕੇ ਸਿੱਧਾਂ ਦੇ ਕੋਲ ਅੱਗ ਲੈਣ ਚਲਾ ਗਿਆ, ਪਰ ਈਰਖਾ ਨਾਲ ਭਰੇ ਹੋਏ ਸਿੱਧਾਂ ਨੇ ਮਰਦਾਨਾ ਜੀ ਨੂੰ ਅੱਗ ਦੇਣ ਤੋਂ ਨਾਂਹ ਕਰ ਦਿੱਤੀ। ਭਾਈ ਮਰਦਾਨਾ ਖਾਲੀ ਹੱਥ ਗੁਰੂ ਜੀ ਕੋਲ ਵਾਪਸ ਆ ਗਿਆ ਤੇ ਆ ਕੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਉਹਨਾਂ ਨੇ ਹੀ ਮੈਨੂੰ ਅੱਗ ਦੇਣ ਤੋਂ ਨਾਂਹ ਕਰ ਦਿੱਤੀ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਜਾਓ ਭਾਈ ਮਰਦਾਨਾ, ਇੱਧਰ ਉੱਧਰ ਤੋਂ ਥੋੜ੍ਹੀਆਂ ਲੱਕੜੀਆਂ ਇਕੱਠੀਆਂ ਕਰਕੇ ਲੈ ਕੇ ਆਓ। ਤਾਂ ਭਾਈ ਮਰਦਾਨੇ ਜੀ ਨੇ ਗੁਰੂ ਜੀ ਦੀ ਆਗਿਆ ਦੇ ਅਨੁਸਾਰ ਲੱਕੜੀਆਂ ਇਕੱਠੀਆਂ ਕਰਕੇ ਇੱਕ ਜਗ੍ਹਾ ਉੱਤੇ ਲੱਕੜੀਆਂ ਦਾ ਢੇਰ ਲਗਾ ਦਿੱਤਾ। ਜਿਸ ਤੋਂ ਬਾਅਦ ਗੁਰੂ ਜੀ ਆਪਣੀਆਂ ਅੱਖਾਂ ਨੂੰ ਬੰਦ ਕਰਕੇ ਸਿਮਰਨ ਕਰਨ ਲੱਗ ਪਏ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਲੱਕੜੀਆਂ ਆਪਣੇ ਆਪ ਹੀ ਧੁਖਣ ਲੱਗ ਪਈਆਂ ਤੇ ਥੋੜ੍ਹੀ ਹੀ ਦੇਰ ਵਿੱਚ ਅੱਗ ਪੂਰੀ ਤਰ੍ਹਾਂ ਬਲ ਪਈ ਤੇ ਗੁਰੂ ਜੀ ਅੱਗ ਦੇ ਸੇਕ ਕੋਲ ਬੈਠ ਕੇ ਸਿਮਰਨ ਕਰਦੇ ਰਹੇ। ਜਦੋਂ ਅੱਧੀ ਰਾਤ ਹੋ ਗਈ ਤਾਂ ਬਹੁਤ ਹੀ ਹਨੇਰੀ ਝੱਖੜ ਆ ਗਿਆ, ਜਿਸ ਦੇ ਨਾਲ ਉਹਨਾਂ ਸਿੱਧਾਂ ਦੀਆਂ ਧੂਣੀਆਂ ਹਵਾ ਦੇ ਵਿੱਚ ਉੱਡ ਗਈਆਂ, ਪਰ ਗੁਰੂ ਨਾਨਕ ਦੇਵ ਜੀ ਦੀ ਅੱਗ ਉਸੇ ਤਰ੍ਹਾਂ ਹੀ ਬਲਦੀ ਰਹੀ। ਉਹ ਸਿੱਧ ਆਪਣੀਆਂ ਸ਼ਕਤੀਆਂ ਦੇ ਨਾਲ ਗੁਰੂ ਜੀ ਨੂੰ ਹਰਾ ਨਾ ਸਕੇ, ਪਰ ਉਹਨਾਂ ਨੇ ਆਪਣੀ ਈਰਖਾ ਦੇ ਚਲਦੇ ਸੋਚਿਆ ਕਿ ਕਿਸੇ ਨਾ ਕਿਸੇ ਚਲਾਕੀ ਨਾਲ ਗੁਰੂ ਜੀ ਨੂੰ ਇੱਥੋਂ ਬਾਹਰ ਕੱਢਿਆ ਜਾਵੇ। ਜਿਸ ਤੋਂ ਬਾਅਦ ਸਿੱਧਾਂ ਨੇ ਇੱਕ ਤਰਕੀਬ ਦੇ ਅਨੁਸਾਰ ਜ਼ਮੀਨ ਵਿੱਚ ਇੱਕ ਟੋਆ ਪੁੱਟ ਲਿਆ ਅਤੇ ਉਸ ਟੋਏ ਦੇ ਅੰਦਰ ਇੱਕ ਬੱਚੇ ਨੂੰ ਬਿਠਾ ਦਿੱਤਾ ਤੇ ਟੋਏ ਨੂੰ ਉੱਪਰੋਂ ਕਿਸੇ ਚੀਜ਼ ਦੇ ਨਾਲ ਢੱਕ ਦਿੱਤਾ। ਉਸ ਤੋਂ ਉਪਰੰਤ ਸਿੱਧਾਂ ਨੇ ਗੁਰੂ ਜੀ ਦੇ ਨਾਲ ਇੱਕ ਸ਼ਰਤ ਰੱਖ ਲਈ ਕਿ ਅਸੀਂ ਧਰਤੀ ਕੋਲੋਂ ਪੁੱਛਾਂਗੇ ਕਿ ਧਰਤੀ ਕਿਸ ਦੀ ਹੈ, ਕਿ ਜੇਕਰ ਧਰਤੀ ਨੇ ਕਿਹਾ ਕਿ ਮੈਂ ਗੋਰਖ ਸਿੱਧਾਂ ਦੀ ਹਾਂ, ਤਾਂ ਫਿਰ ਤੁਹਾਨੂੰ ਇਹ ਜਗ੍ਹਾ ਛੱਡਣੀ ਪਵੇਗੀ। ਸਿੱਧਾਂ ਨੇ ਉਸ ਬੱਚੇ ਨੂੰ ਪਹਿਲਾਂ ਤੋਂ ਹੀ ਸਿਖਾ ਦਿੱਤਾ ਸੀ ਕਿ ਜੇਕਰ ਅਸੀਂ ਤੈਨੂੰ ਪੁੱਛਾਂਗੇ ਕਿ ਧਰਤੀ ਕਿਸ ਦੀ ਹੈ, ਤਾਂ ਤੂੰ ਕਹਿਣਾ ਹੈ ਕਿ ਮੈਂ ਧਰਤੀ ਸਿੱਧਾਂ ਦੀ ਹਾਂ। ਜਿਸ ਤੋਂ ਬਾਅਦ ਸਿੱਧਾਂ ਨੇ ਗੁਰੂ ਜੀ ਦੇ ਕੋਲ ਖਲੋ ਕੇ ਉੱਚੀ ਆਵਾਜ਼ ਵਿੱਚ ਪੁੱਛਿਆ ਕਿ ਇਹ ਧਰਤੀ ਕਿੰਨਾਂ ਦੀ ਹੈ, ਤਾਂ ਉਦੋਂ ਧਰਤੀ ਵਿੱਚੋਂ ਆਵਾਜ਼ ਆਈ ਕਿ ਮੈਂ ਧਰਤੀ ਸਿੱਧਾਂ ਦੀ ਹਾਂ। ਦੂਸਰੀ ਵਾਰ ਤੋਂ ਸਿੱਧਾਂ ਨੇ ਫਿਰ ਆਵਾਜ਼ ਲਗਾਈ ਕਿ ਇਹ ਧਰਤੀ ਕਿੰਨਾਂ ਦੀ ਹੈ, ਤਾਂ ਧਰਤੀ ਵਿੱਚੋਂ ਫਿਰ ਆਵਾਜ਼ ਆਈ ਕਿ ਮੈਂ ਧਰਤੀ ਸਿੱਧਾਂ ਦੀ ਹਾਂ। ਪਰ ਜਦੋਂ ਤੀਸਰੀ ਵਾਰ ਸਿੱਧਾਂ ਨੇ ਕਿਹਾ ਕਿ ਦੱਸ ਧਰਤੀ ਤੂੰ ਕਿੰਨਾਂ ਦੀ ਹੈ, ਤਾਂ ਇਸ ਵਾਰੀ ਜਾਣੀ ਜਾਣ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਹੀ ਬੋਲ ਪਏ ਅਤੇ ਕਹਿਣ ਲੱਗੇ ਕਿ ਹੇ ਝੂਠ ਬੋਲਣ ਵਾਲੇ ਬਾਲਕ, ਤੂੰ ਸ਼ਾਂਤ ਹੋ ਜਾ। ਤਾਂ ਉਹ ਝੂਠ ਬੋਲਣ ਵਾਲਾ ਬਾਲਕ ਜ਼ਮੀਨ ਵਿੱਚ ਹੀ ਸ਼ਾਂਤ ਹੋ ਗਿਆ। ਜਿਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਆਪ ਧਰਤੀ ਤੋਂ ਪੁੱਛਿਆ ਕਿ ਹੇ ਧਰਤੀ, ਤੂੰ ਕਿੰਨਾਂ ਦੀ ਹੈ? ਤਾਂ ਧਰਤੀ ਵਿੱਚੋਂ ਤਿੰਨ ਵਾਰੀ ਆਵਾਜ਼ ਆਈ, guru nanak ਦੀ, guru nanak ਦੀ, guru nanak ਦੀ। ਜਦੋਂ ਉਹਨਾਂ ਈਰਖਾ ਦੇ ਭਰੇ ਹੋਏ ਸਿੱਧਾਂ ਨੇ ਇਸ ਆਵਾਜ਼ ਨੂੰ ਸੁਣਿਆ ਤਾਂ ਉਹ ਸਾਰੇ ਜਣੇ ਹੈਰਾਨ ਹੋ ਗਏ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ। ਜਿਸ ਤੋਂ ਬਾਅਦ ਸਿੱਧਾਂ ਨੇ ਉਸ ਅਸਥਾਨ ਦਾ ਨਾਮ ਗੋਰਖ ਮਤਾ ਤੋਂ ਬਦਲ ਕੇ Nanak ਮਤਾ ਰੱਖ ਦਿੱਤਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਦੀ ਪਿਆਰੀ ਸੰਗਤ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਹੋਵੇਗੀ। ਜੇਕਰ ਤੁਹਾਨੂੰ ਅੱਜ ਦੀ sakhi ਚੰਗੀ ਲੱਗੀ ਤਾਂ ਇਸ sakhi ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਅਤੇ ਗੁਰੂ ਸਾਹਿਬਾਨਾਂ ਦੀਆਂ ਹੋਰ ਵੀ ਸਾਖੀਆਂ ਸੁਣਨ ਲਈ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।